ਸੋ ਬਿਲਕੁਲ ਜਿੱਥੇ ਪਾਣੀ ਦਾ ਪੱਧਰ ਦਿਨੋਂ ਦਿਨ ਘਟਦਾ ਜਾ ਰਿਹਾ, ਉਦਾਂ ਹੀ ਮੁਸ਼ਕਲਾਂ ਜਿਹੜੀਆਂ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ। ਸੋ ਘਰਾਂ ਦੇ ਵਿੱਚੋਂ ਪਾਣੀ ਚਾਹੇ ਉਤਰਿਆ, ਸੋ ਥੋੜ੍ਹਾ ਸਕੂਨ ਜਿਹੜਾ ਆ ਘਰ ਦੇ ਲੋਕਾਂ ਨੂੰ ਜ਼ਰੂਰ ਮਿਲਿਆ। ਉੱਥੇ ਹੀ ਘਰਾਂ ਦੇ ਵਿੱਚ ਰਿੱਬ ਜਿਹੜੀ ਆ ਉਹ ਜੰਮਣੀ ਸ਼ੁਰੂ ਹੋਈ ਆ। ਸੋ ਰਿੱਬ ਕੱਢਣੀ ਜਿਹੜੀ ਉਹ ਵੀ ਇੱਕ ਕਿਤੇ ਨਾ ਕਿਤੇ ਇਹਨਾਂ ਵਾਸਤੇ ਜਿਹੜੀ ਉਹ ਸਿਰਦਰਦੀ ਬਣੀ ਹੋਈ ਆ। ਸੋ ਸੁਲਤਾਨਪੁਰ ਲੋਧੀ ਏਰੀਏ ਦਾ ਇੱਕ ਪਿੰਡ ਆ ਜਿਹੜਾ ਕਿ ਪਾਣੀ ਦੀ ਚਪੇਟ ਵਿੱਚ ਆਇਆ ਸੀ, ਹੁਣ ਵੀ ਘਰ ਦੇ ਵਿੱਚ ਪਾਣੀ ਖੜਾ ਹੈ। ਸੋ ਮਾਲਕ ਘਰ ਦੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਹਰਨੇਕ ਸਿੰਘ ਜੀ।
ਪਿੰਡ ਦਾ ਨਾਮ?
ਪਿੰਡ ਮੁਹੰਮਦ ਅਲੀ ਖਾਂ ਵਾਲਾ।
ਤਹਿਸੀਲ?
ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ ਕਪੂਰਥਲਾ। ਤੇ ਥਾਣਾ ਕਿਹੜਾ ਲੱਗਦਾ ਜੀ?
ਤਲਵੰਡੀ ਚੌਧਰੀਆਂ ਜੀ।
ਸੋ ਥਾਣਾ ਤਲਵੰਡੀ ਚੌਧਰੀਆਂ ਦੇ ਅਧੀਨ ਆਉਂਦਾ ਇਹ ਪਿੰਡ ਆ ਤੇ ਜਿੱਥੇ ਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਮੈਂ ਬਿਲਕੁਲ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜਾ ਪਾਣੀ ਜ਼ਰੂਰ ਦਿਖਾਇਆ ਜਾਵੇ ਕਿ ਵਿਹੜੇ ਦੇ ਵਿੱਚ ਵੀ ਪਾਣੀ ਕਿਸ ਤਰ੍ਹਾਂ ਆ ਔਰ ਨਾਲ ਦੇ ਨਾਲ ਵਿੱਕੀ ਕੈਮਰਾਮੈਨ ਸਾਡੇ ਨਾਲ ਮੌਜੂਦ ਹੈ ਔਰ ਗੱਲਬਾਤ ਇਸੇ ਤਰ੍ਹਾਂ ਚੱਲਦੀ ਰਹੇਗੀ। ਔਰ ਵਿੱਕੀ ਜੀ, ਇੱਕ ਵਾਰ ਘਰ ਜਿਹੜਾ ਅੰਦਰ ਬਾਹਰ ਜ਼ਰੂਰ ਦਿਖਾਇਆ ਜਾਵੇ। ਅੰਦਰ ਵਾਲੀ ਸਾਈਡ ਜਿਹੜੀ ਆ ਉਹ ਮੈਂ ਜ਼ਰੂਰ ਕਹਾਂਗਾ ਕਿ ਅੰਦਰ ਆ ਕੇ ਇੱਕ ਵਾਰੀ ਜ਼ਰੂਰ ਘਰ ਦੇ ਹਾਲਾਤ ਜਿਹੜੇ ਉਹ ਦਿਖਾਏ ਜਾਣਗੇ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਜਿਹੜੀ ਰਿੱਬ ਆ, ਮਿੱਟੀ ਜਿਹੜੀ ਆ ਉਹ ਜੰਮੀ ਹੋਈ ਹੈ ਔਰ ਦਾਣਿਆਂ ਵਾਲਾ ਡਰਮ, ਆਫਲਾਈਨ ਕੈਮਰੇ ਤੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਡਰਮ ਦੇ ਵਿੱਚ ਦਾਣੇ ਜਿਹੜੇ ਕੱਢਣ ਦਾ ਉਹ ਵੀ ਮੌਕਾ ਨਹੀਂ ਇਹਨਾਂ ਨੂੰ ਮਿਲਿਆ। ਸੋ ਕਿਸ ਤਰ੍ਹਾਂ ਘਰ ਦੇ ਹਾਲਾਤ ਜਿਹੜੇ ਆ ਉਹ ਬਣ ਚੁੱਕੇ ਨੇ। ਸੋ ਛੱਤਾਂ ਜਿਹੜੀਆਂ ਕਹਿੰਦੇ ਨੇ ਕਿ ਸਾਡੀਆਂ ਲਗਾਤਾਰ ਜਿੰਨੇ ਦਿਨ ਮੀਂਹ ਪੈਂਦਾ ਚੋਂਦੀਆਂ ਰਹੀਆਂ ਔਰ ਘਰ ਦੇ ਵਿੱਚ ਜਿਹੜੀ ਰਿੱਬ ਆ ਉਹ ਵੀ ਪੈ ਚੁੱਕੀ ਹੈ ਤੇ ਕੰਧਾਂ ਨੂੰ ਜਿਹੜੀ ਉਹ ਸਲਾਬ ਜਿਹੜੀ ਆ ਉਹ ਵੀ ਆ ਚੁੱਕੀ ਹੈ। ਸੋ ਇੱਕ ਵਾਰ ਫੇਰ ਗੱਲਬਾਤ ਕਰਨ ਦੀ ਆਪਾਂ ਜਿਹੜੀ ਆ ਉਹ ਕੋਸ਼ਿਸ਼ ਕਰਦੇ ਆ, ਫੇਰ ਇੱਕ ਵਾਰ ਘਰ ਦੇ ਮੈਂਬਰ ਜਿਹੜੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਜਦੋਂ ਪਾਣੀ ਆਇਆ ਤੇ ਕਿੰਨਾ ਕੁ ਜਿਹੜਾ ਪਾਣੀ ਜਿਹੜਾ ਤੁਹਾਡੇ ਘਰ ਨੂੰ ਲੱਗ ਚੁੱਕਿਆ ਜੀ?
ਪਾਣੀ ਭਾਜੀ ਬਹੁਤ ਜ਼ੋਰ ਨਾਲ ਆਇਆ, ਜਿੱਦਾਂ ਵੱਟ ਲਾਈ, ਇੱਕਦਮ ਵੱਟ ਟੁੱਟ ਗਈ। ਜੀ। ਤੇ ਸਮਾਨ ਕੱਢਣ ਦਾ ਵੀ ਮਤਲਬ ਮੌਕਾ ਨਹੀਂ ਮਿਲਿਆ, ਵਿੱਚ ਪਾਣੀ ਫਿਰ ਬੇੜੀ ਤੇ ਕੱਢਿਆ ਆਪਣਾ ਸਮਾਨ।
ਜੀ ਜੀ। ਤੇ ਕਿੰਨਾ ਕਿੰਨਾ ਪਾਣੀ ਜਿਹੜਾ ਲੱਗ ਗਿਆ ਸੀ ਘਰ ਨੂੰ?
ਪਾਣੀ ਇੱਥੇ 5-5 ਫੁੱਟ ਹੋ ਗਿਆ ਹੈ।
ਜੀ। ਤੇ ਡੰਗਰ ਜਿਹੜੇ ਆ ਉਹ ਫੇਰ ਸੇਫ ਕੱਢ ਲਏ ਤੁਸੀਂ?
ਹਾਂਜੀ, ਉਹ ਕੱਢੇ, ਪਾਣੀ ਦੇ ਵਿੱਚੋਂ ਕੱਢੇ, ਪਾਣੀ ਉਹਨਾਂ ਥੱਲੇ ਹੋ ਗਿਆ ਸੀ। ਜੀ। ਤੇ ਬੰਨ੍ਹ ਤੇ ਲਿਜਾ ਕੇ ਬੰਨ੍ਹ ਤੇ ਡੰਗਰ।
ਸੋ ਇਹ ਜਿਹੜੀ ਤੁਹਾਡੀ ਬੜੀ ਜਿਹੜੀ ਖੁਸ਼ਕਿਸਮਤੀ ਰਹੀ ਹੈ ਕਿ ਬੰਨ੍ਹ ਜਿਹੜਾ ਤੁਹਾਡਾ ਲਾਗੇ ਸੀਗਾ, ਸੋ ਬੰਨ੍ਹ ਤੇ ਸਮਾਨ ਜਿਹੜਾ ਉਹ ਕੱਢ ਕੇ ਲੈ ਗਏ ਤੁਸੀਂ।
ਉਹਨੇ ਬਚਾਇਆ ਜੀ ਬੰਨ੍ਹ ਨੇ, ਨਹੀਂ ਤੇ ਉਦਾਂ ਤੇ ਰੁੜ੍ਹ ਜਾਣਾ ਸਾਰਾ ਕੁਝ, ਨਿਕਲਣਾ ਨਹੀਂ।
ਹੁਣ ਤਾਂ ਘਰ ਦੀ ਬਹੁਤ ਜ਼ਿਆਦਾ ਨਾਜ਼ੁਕ ਹਾਲਤ ਹੋ ਗਈ ਹੈ।
ਹਾਂਜੀ ਹਾਂਜੀ, ਹੁਣ ਤਾਂ ਬਹੁਤ ਬੁਰਾ ਹਾਲ ਇਹਦਾ।
ਜੀ। ਸੋ ਰਾਸ਼ਨ ਵਗੈਰਾ ਪਹੁੰਚਦਾ ਰਿਹਾ ਤੁਹਾਨੂੰ ਟਾਈਮ ਟੂ ਟਾਈਮ?
ਉਹ ਚਲੋ ਆਉਂਦਾ ਰਿਹਾ ਵਾ।
ਜੀ। ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਉਹ ਵੀ ਲਗਾਤਾਰ ਤੁਹਾਡੇ ਨਾਲ ਤਾਲਮੇਲ ਦੇ ਵਿੱਚ ਰਹੇ?
ਹਾਂਜੀ ਹਾਂਜੀ, ਉਹ ਰਹੇ।
ਜੀ। ਸੋ ਬਿਲਕੁਲ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਉਹ ਵੀ ਲਗਭਗ?
ਹਾਂਜੀ ਹਾਂਜੀ, ਉਹ ਆਉਂਦੇ ਰਹੇ।
ਸੋ ਹੁਣ ਜਿਹੜਾ ਆ, ਹੁਣ ਮੰਗ ਤੁਹਾਡੀ ਕੀ ਹੈ ਜੀ?
ਮੰਗ ਮੇਰੀ ਇਹੋ ਹੀ ਆ ਭਾਜੀ ਵੀ ਚਲੋ ਮਦਦ ਹੋ ਜੇ ਤੇ ਘਰ ਥੋੜ੍ਹਾ ਸਾਈਡ ਤੇ ਬਣਾ ਦਈਏ।
ਜੀ ਜੀ।
ਜਦੋਂ 23 ਚ ਵੀ ਤਾਂ ਡੁੱਬ ਗਿਆ ਸੀ।
ਜੀ।
ਤੇ ਹੁਣ 25 ਦੇ ਵਿੱਚ ਉਦੋਂ ਵੀ ਜ਼ਿਆਦਾ ਪਾਣੀ ਆਇਆ।
ਜੀ ਜੀ ਜੀ।
23 ਨਾਲੋਂ ਪਾਣੀ ਵੱਧ ਕੇ ਆਇਆ ਹੁਣ।
ਜੀ। ਸੋ ਬਿਲਕੁਲ ਮੋਬਾਈਲ ਨੰਬਰ ਵੀ ਤੁਸੀਂ ਆਪਣਾ ਜਿਹੜਾ ਉਹ ਜ਼ਰੂਰ ਦੱਸੋ ਜੀ।
98760 36675।
ਜੀ। ਇੱਕ ਵਾਰੀ ਫੇਰ ਨੰਬਰ ਦੱਸ ਦਿਓ ਜੀ।
98760 36675।
ਜੀ। ਤੇ ਪਿੰਡ ਦਾ ਨਾਮ?
ਪਿੰਡ ਮੁਹੰਮਦ ਅਲੀ ਖਾਂ ਵਾਲਾ।
ਸੋ ਬਿਲਕੁਲ ਮੁਹੰਮਦ ਅਲੀ ਖਾਂ ਵਾਲਾ ਪਿੰਡ ਜਿਹੜਾ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਪੈਂਦਾ ਇਹ ਪਿੰਡ ਹੈ, ਤਲਵੰਡੀ ਚੌਧਰੀਆਂ ਇਹਨੂੰ ਥਾਣਾ ਲੱਗਦਾ। ਸੋ ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਕੋਈ ਗਾਇਕ ਸਿੰਗਰ ਜਿਹੜਾ ਆ ਉਹ ਜੇਕਰ ਵੀਡੀਓ ਨੂੰ ਦੇਖ ਰਿਹਾ ਹੈ ਤਾਂ ਪਲੀਜ਼ ਇਹਨਾਂ ਨਾਲ ਜ਼ਰੂਰ ਕੰਟੈਕਟ ਕਰੋ। ਸੋ ਲੋਕ ਜਿਹੜੇ ਉਹ ਪਿੰਡਾਂ ਦੇ ਪਿੰਡ ਗੋਦ ਲੈ ਰਹੇ ਨੇ, ਸੋ ਮੇਰੀ ਬੇਨਤੀ ਹੈ ਕਿ ਇਸ ਪਰਿਵਾਰ ਦੀ ਜਿਹੜੀ ਉਹ ਵੀ ਜ਼ਰੂਰ ਜਿਹੜੀ ਉਹ ਬਾਂਹ ਫੜੀ ਜਾਵੇ।